ਉਹ ਨੇਕ ਜੇ ਨਸੀਬ ਹੋਵਣ, ਨੇਕ ਜੇ ਨਸੀਬ ਹੋਵਣ, ਚੰਗੇ ਸੱਜਣ ਖੁਦਾ ਦਿੰਦਾ। ਹਾਏ ਚੰਗੇ ਸੱਜਣ। ਓਏ ਛੋਟੋ, ਓਏ ਹੈਲੋ, ਹੱਥ ਨਹੀਂ ਕਰਨਾ, ਨੋ ਉਂਗਲ ਥੱਲੇ, ਉਂਗਲ ਕਰਕੇ ਗੱਲ ਨਹੀਂ ਕਰਨੀ। ਤੂੰ ਪਿਆਰ ਨਾਲ ਕਹਿ, ਪਿਆਰ ਨਾਲ ਭਾਵੇਂ ਉਂਗਲ ਨਹੀਂ ਕਰਨੀ ਮੇਰੇ। ਨੋ, ਜੇ ਤੈਨੂੰ ਤੈਨੂੰ ਸੱਚਾਈ ਦਾ ਗੁੱਸਾ ਲੱਗਦਾ ਫਿਰ ਤੈਨੂੰ ਸੰਗਤ ਸਮਝ ਨਹੀਂ ਆਈ। ਇੱਕ ਸਰਦਾਰ ਭਰਾ ਆਇਆ, ਤੂੰ ਉਹਨੂੰ ਉਂਗਲ ਕਰਕੇ ਗੱਲ ਕਰ ਰਿਹਾ, ਗੱਲ ਥੋੜੀ ਹੈ ਯਾਰ। ਭੈਣ ਜੀ ਦੇਖੋ, ਉਹਨਾਂ ਦੀ ਡਿਊਟੀ ਹੈ, ਪਰ ਇੱਕ ਉਹ ਉਹ ਦਸਤਾਰ ਦੇ ਵਿੱਚ ਤੁਸੀਂ ਉਹਨੂੰ ਐ ਉਂਗਲ ਕਰਕੇ ਗੱਲ ਕਰੋ। ਮੈਂ ਹੁਣ ਤੁਹਾਨੂੰ ਕਿੰਨੀ ਚੀਜ਼ਾਂ ਸਮਝਾ ਰਿਹਾ ਬਈ ਸਾਰਾ ਕੁਝ ਇੱਕੋ ਹੀ ਆ। ਤੁਸੀਂ ਸਰਦਾਰ ਭਰਾ ਨੂੰ ਐ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ ਜੀ ਆਇਆਂ ਨੂੰ। ਜੇ ਤੈਨੂੰ ਸੱਚਾਈ ਤੇ ਗੁੱਸਾ ਲੱਗਾ ਤੇਰੀ ਮਰਜ਼ੀ ਆ। ਹੁਣ ਇਹੀ ਸਰਦਾਰ ਭਰਾ ਤੇਰੇ ਕੰਨੀ ਉਂਗਲ ਕਰ ਦਿੰਦਾ ਤਾਂ ਮੁੱਦਾ ਬਣ ਜਾਂਦਾ ਵੀ ਸ਼ਾਇਦ ਮੈਨੂੰ ਦਬਕੇ ਮਾਰਦਾ। ਇਦਾਂ ਥੋੜੀ ਹੁੰਦਾ ਯਾਰ, ਉਹਦੀ ਇੱਜ਼ਤ ਹੈ ਕੋਈ। ਇਦਾਂ ਨਹੀਂ ਕਰਨਾ ਮੇਰਾ ਭਰਾ।